ਉੱਥੇ ਹੁਣ ਐਡਿਕਸ਼ਨ ਸੀ ਭੈਣ ਨੂੰ, ਨਸ਼ਾ ਕਰਦੀ ਸੀਗੀ, ਪਰ ਹੁਣ ਇਹਦਾ ਜੀਵਨ ਬਦਲ ਸਕਦਾ ਸੀ ਇੱਥੇ, ਪਰ ਪਤਾ ਨਹੀਂ ਕਿਉਂ ਇਹ ਨਸ਼ਾ ਮੱਤ ਮਾਰ ਦਿੰਦਾ, ਜਿਹੜਾ ਕੈਮੀਕਲ ਨਸ਼ਾ ਵਾ, ਬੰਦੇ ਦੀ ਸੋਝੀ ਬੋਝੀ ਖਤਮ ਕਰ ਦਿੰਦਾ। ਤੇ ਮਨਪ੍ਰੀਤ ਕੌਰ ਅੱਗੇ ਨਾਲੋਂ ਬਹੁਤ ਠੀਕ ਆ। ਬਾਕੀ ਇਹਦੇ ਪਰਿਵਾਰਕ ਮੈਂਬਰਾਂ ਨੂੰ ਬੇਨਤੀ ਹੈ, ਜੇ ਕੋਈ ਸਾਡੀ ਵੀਡੀਓ ਦੇਖਦੇ ਆ, ਕੋਈ ਵੀ ਭਰਾ, ਭਰਜਾਈ, ਭਤੀਜਾ, ਮਾਮਾ, ਭਰਾ, ਚਾਚੇ ਦਾ ਮੁੰਡਾ, ਤਾਏ ਦਾ ਮੁੰਡਾ, ਮਾਸੀ ਦਾ ਪੁੱਤ, ਮਾਸੀ ਦੀ ਧੀ। ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਭੈਣ ਨੂੰ ਲੁਧਿਆਣੇ ਤੋਂ ਸਮਰਾਲਾ ਚੌਂਕ ਤੋਂ ਲੈ ਕੇ ਆਏ ਸੀ। ਤੁਸੀਂ ਦੇਖੋ ਕਿਹੜੀ ਹਾਲਤ ਸੀ ਭੈਣ ਦੀ। ਅਜੇ ਦਸ ਦਿਨ ਵੀ ਨਹੀਂ ਹੋਇਆ ਆਇਆਂ ਨੂੰ, ਹੁਣ ਉਹ ਕਹਿੰਦੇ ਮੇਰਾ ਜੀ ਨਹੀਂ ਲੱਗਦਾ, ਮੈਂ ਜਾਣਾ ਵਾ। ਬੈਕ ਸਾਈਡ ਤੇ ਸਾਰੇ ਜ਼ਖਮ ਆ, ਗਲੀ ਪਈ ਆ, ਐਡਾ ਵੱਡਾ ਪਿੱਛੇ ਹੋਲ ਆ, ਲੱਤ ਕੱਟੀ ਹੋਈ ਆ ਇੱਕ, ਇਹ ਗਲਤ ਇੰਜੈਕਸ਼ਨ ਲਾਉਣ ਕਰਕੇ ਲੱਤ ਗਲ ਗਈ ਸੀ। ਉੱਥੇ ਹੁਣ ਐਡਿਕਸ਼ਨ ਸੀ ਭੈਣ ਨੂੰ, ਨਸ਼ਾ ਕਰਦੀ ਸੀਗੀ, ਪਰ ਹੁਣ ਇਹਦਾ ਜੀਵਨ ਬਦਲ ਸਕਦਾ ਸੀ ਇੱਥੇ, ਪਰ ਪਤਾ ਨਹੀਂ ਕਿਉਂ ਇਹ ਨਸ਼ਾ ਮੱਤ ਮਾਰ ਦਿੰਦਾ, ਜਿਹੜਾ ਕੈਮੀਕਲ ਨਸ਼ਾ ਵਾ, ਬੰਦੇ ਦੀ ਸੋਝੀ ਬੋਝੀ ਖਤਮ ਕਰ ਦਿੰਦਾ। ਅਰਦਾਸ ਕਰਿਓ ਸਾਡੀ ਭੈਣ ਵਾਸਤੇ, ਸੱਚੇ ਪਾਤਸ਼ਾਹ ਇਹਨੂੰ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। ਇਹਦੇ ਟ੍ਰੀਟਮੈਂਟ ਚੱਲੀ ਜਾਂਦੇ। ਖੂਨ ਭੈਣੇ ਕਿੰਨਾ ਇਹਦੇ 'ਚ ਹੁਣ?
ਹਾਂਜੀ ਸਰ, ਠੀਕ ਹੈ।
ਐਚ ਪੀ ਵਗੈਰਾ ਕਿੰਨਾ ਵਾ, ਕਿੰਨਾ ਚੜੇ ਆ?
ਦੋ ਦੋ ਯੂਨਿਟਸ ਲਗਾਈ।
ਦੋ ਬੋਤਲਾਂ ਖੂਨ ਦੀਆਂ ਚੜ ਚੁੱਕੀਆਂ ਵਾ,
ਬਾਰਾਂ।
ਹੁਣ ਬਾਰਾਂ ਐਚ ਪੀ। ਤੇ ਮਨਪ੍ਰੀਤ ਕੌਰ ਅੱਗੇ ਨਾਲੋਂ ਬਹੁਤ ਠੀਕ ਆ। ਬਾਕੀ ਇਹਦੇ ਪਰਿਵਾਰਕ ਮੈਂਬਰਾਂ ਨੂੰ ਬੇਨਤੀ ਹੈ, ਜੇ ਕੋਈ ਸਾਡੀ ਵੀਡੀਓ ਦੇਖਦੇ ਆ, ਕੋਈ ਵੀ ਭਰਾ, ਭਰਜਾਈ, ਭਤੀਜਾ, ਮਾਮਾ, ਭਰਾ, ਚਾਚੇ ਦਾ ਮੁੰਡਾ, ਤਾਏ ਦਾ ਮੁੰਡਾ, ਮਾਸੀ ਦਾ ਪੁੱਤ, ਮਾਸੀ ਦੀ ਧੀ, ਕੋਈ ਵੀ, ਪਲੀਜ਼ ਇਹਨੂੰ ਮਿਲ ਕੇ ਜਾਓ ਆ ਕੇ, ਤਾਂ ਜੋ ਇਹਨੂੰ ਹੌਸਲਾ ਹੋਵੇ। ਜਦੋਂ ਬੰਦਾ ਇਸ ਤਰ੍ਹਾਂ ਦੀ ਬਿਮਾਰੀ ਚੋਂ ਬਾਹਰ ਨਿਕਲਦਾ, ਲੱਤ ਕੱਟੀ ਹੋਈ ਆ, ਦੂਜੇ ਪਾਸੇ ਜ਼ਖਮ ਆ ਬਹੁਤ ਵੱਡਾ, ਤਾਂ ਬੰਦੇ ਦਾ ਮਨ ਵੀ ਕਿਤੇ ਨਾ ਕਿਤੇ ਡੋਲ ਜਾਂਦਾ। ਤੇ ਇੱਥੇ ਲੋੜ ਹੁੰਦੀ ਆ ਆਪਣਿਆਂ ਦੇ ਸਹਾਰੇ ਦੀ, ਆਪਣਿਆਂ ਦੇ ਸਾਥ ਦੀ। ਤੇ ਜਰੂਰ ਜੇ ਕੋਈ ਭੈਣ ਭਰਾ ਸਾਡੀ ਵੀਡੀਓ ਦੇਖਦਾ, ਮਿਲ ਕੇ ਜਾਇਓ ਆ। ਇਹਦੇ ਕੋਲੇ ਕਿਸੇ ਦਾ ਕੰਟੈਕਟ ਹੈ ਨਹੀਂ ਗਾ, ਇਹ ਕਹਿੰਦੀ ਮੇਰੇ। ਕਰਿਓ ਅਰਦਾਸ ਭੈਣ ਮਨਪ੍ਰੀਤ ਕੌਰ ਵਾਸਤੇ। ਇਹਦੀ ਲੱਤ ਹੈ ਨਹੀਂ ਇੱਕ, ਲੱਤ ਲੱਗ ਜਾਵੇ ਚਲੋ ਤੁਰਨ ਜੋਗੀ ਹੋ ਜਾਊਗੀ। ਹੁਣ ਰਗੜ ਰਗੜ ਕੇ ਗੋਡੇ ਤੁਰਦੀ ਹੈ, ਪਿੱਛੇ ਜ਼ਖਮ ਹੋ ਗਿਆ ਤਾਂ ਹੀ। ਤੇ ਕੋਸ਼ਿਸ਼ ਆ ਸਾਡੀ ਵੀ ਜ਼ਖਮ ਠੀਕ ਹੋ ਜਾਵੇ, ਉਸ ਤੋਂ ਬਾਅਦ ਇਹਦੀ ਲੱਤ ਲੱਗ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।